ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿੰਦੇ ਨੇ। ਇੱਕ ਪੰਡਿਤ ਆ ਗਿਆ ਜੀ ਕੋਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਤੇ ਆ ਕੇ ਕਹਿਣ ਲੱਗਾ, ਸਿੱਖਾਂ ਨੂੰ ਕਹਿਣ ਲੱਗਾ, ਸਿੱਖ ਹਥਿਆਰ ਨੇਜੇਬਾਜ਼ੀਆਂ ਉੱਥੇ ਚਲਾ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ, ਤੇ ਸਿੱਖਾਂ ਨੂੰ ਆ ਕੇ ਕਹਿਣ ਲੱਗਾ, ਤੁਹਾਡੇ ਉੱਤੇ ਸ਼ਨੀ ਬੜਾ ਭਾਰੀ ਹੈ, ਇੰਜ ਕਰੋ, ਆ ਤੇਲ ਜਿਹੜਾ ਮੈਂ ਲਈ ਫਿਰਦਾ ਲੋਟੇ ਦੇ ਵਿੱਚ, ਇਹਦੇ ਵਿੱਚ ਤੁਸੀਂ ਇੰਜ ਕਰੋ, ਮਾਇਆ ਭੇਟ ਕਰੋ ਤੇ ਮੈਂ ਤੁਹਾਡਾ ਉਪਾਅ ਕਰਦਾ। ਮਾਫ ਕਰਿਓ, ਧਰਮ ਦੇ ਨਾਂ ਤੇ ਪਖੰਡ ਬਹੁਤ ਹੁੰਦਾ ਹੈ, ਬਿਜ਼ਨਸ ਬਹੁਤ ਵੱਡੇ ਵੱਡੇ ਚੱਲ ਜਾਂਦੇ ਨੇ ਧਰਮ ਦੇ ਨਾਂ ਤੇ। ਜੇ 20 ਬੰਦਿਆਂ ਨੇ ਅਰਦਾਸ ਕਰਾਈ, ਜੇ 10 ਦਾ ਵੀ ਕੰਮ ਸਵਰ ਗਿਆ ਕਿਸੇ ਕੋਲੋਂ, ਤੇ ਉਹ ਤੇ ਚੇਲਾ ਬਣ ਗਿਆ। ਮੈਂ ਕੋਈ ਅਰਦਾਸ ਤੇ ਕਿੰਤੂ ਪਰੰਤੂ ਨਹੀਂ ਜੇ ਕਰ ਰਿਹਾ, ਮੇਰੇ ਵਿਸ਼ੇ ਨੂੰ ਉਸ ਤਰੀਕੇ ਨਾਲ ਨਾ ਲੈ ਕੇ ਜਾਇਓ, ਪਰ ਜਿਹੜੇ ਪਖੰਡੀ ਹੁੰਦੇ ਨੇ ਉਹ ਬੜਾ ਕੁਝ ਕਰਦੇ ਨੇ। ਅੱਖੀਂ ਤਾਂ ਮੀਟੇ ਨਾਕ ਪਕੜੇ ਠੱਗਣ ਕਉ ਸੰਸਾਰ, ਗੁਰੂ ਨਾਨਕ ਸਾਹਿਬ ਕਹਿੰਦੇ ਨੇ। ਉਹ ਆਇਆ ਜੀ ਪੰਡਿਤ, ਜਿਹੜਾ ਸਿੱਖ ਧਰਮ ਦਾ ਸਿਧਾਂਤ ਵੀ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਉਹ ਪੰਡਿਤ ਆਇਆ, ਕਹਿਣ ਲੱਗਾ, ਤੁਹਾਡੇ ਉੱਤੇ ਸ਼ਨੀ ਭਾਰੀ ਹੈ, ਇੰਜ ਕਰੋ, ਤੁਸੀਂ ਮਾਇਆ ਇਸ ਲੋਟੇ 'ਚ ਪਾਓ, ਮੈਂ ਤੁਹਾਡਾ ਉਪਾਅ ਕਰ ਦਿੰਨਾ। ਸਿੱਖ ਕਹਿਣ ਲੱਗੇ, ਚਲਾ ਜਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਘਰ ਹੈ, ਸਾਡੇ ਉੱਤੇ ਭਾਰੀ ਕੋਈ ਨਹੀਂ ਹੋ ਸਕਦਾ, ਇੱਥੇ ਕੋਈ ਭਾਰੀ ਨਹੀਂ ਹੁੰਦਾ। ਜਿਹੜਾ ਭਾਰੀ ਹੋਵੇਗਾ ਅਸੀਂ ਆਪੇ ਆਪਣਾ ਭਾਰ ਲਾਹ ਲਾਂਗੇ, ਸਾਨੂੰ ਭਾਰ ਲਾਹੁਣਾ ਆਉਂਦਾ ਹੈ, ਸਾਡੇ ਗੁਰੂ ਨੂੰ ਵੀ ਲਾਹੁਣਾ ਆਉਂਦਾ ਹੈ ਤੇ ਸਾਨੂੰ ਵੀ ਲਾਹੁਣਾ ਗੁਰੂ ਨੇ ਸਿਖਾਇਆ ਹੈ, ਅਸੀਂ ਲਾਹ ਲਵਾਂਗੇ। ਉਹ ਕਹਿਣ ਲੱਗਾ, ਨਹੀਂ ਨਹੀਂ, ਜਿੱਦ ਫੜ ਕੇ ਬਹਿ ਗਿਆ, ਮੰਨੇ ਨਾ। ਸਿੱਖਾਂ ਨੇ ਕਹਿਣ ਲਿਆ, ਤੈਨੂੰ ਕਹਿਣ ਲਏ ਚਲਾ ਜਾ, ਵਾਪਸ ਚਲਾ ਜਾ। ਕਹਿੰਦਾ, ਨਹੀਂ ਜਾਣਾ, ਤੁਹਾਡਾ ਉਪਾਅ ਕਰਾਂਗਾ। ਸਿੱਖਾਂ ਨੇ ਲੋਟਾ ਖੋਹ ਲਿਆ, ਤੇਲ ਜਿਹੜਾ ਸੀ ਕਹਿੰਦੇ ਉਹ ਕਿਤੇ ਪਕੌੜੇ ਤਲਦੇ ਉਹਦੇ ਵਿੱਚ ਪਾਤਾ, ਸਾਖੀ ਕਾਰਨ ਜਿਹੜੀ ਕਹੀ ਹੈ। ਲੋਟਾ ਖੋਹ ਕੇ ਸਿੱਖਾਂ ਨੇ ਕੋਲ ਰੱਖ ਲਿਆ। ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਚਲੇ ਗਏ, ਕਹਿਣ ਲੱਗੇ, ਪਾਤਸ਼ਾਹ, ਆਹ ਇੱਕ ਪੰਡਤ ਆਇਆ ਹੈ, ਉਹਨੂੰ ਅਸੀਂ ਇੱਕ ਦੋ ਵਾਰ ਕਿਹਾ ਚਲਾ ਜਾ, ਉਹ ਕਹਿੰਦਾ ਤੁਹਾਡੇ ਉੱਤੇ ਸ਼ਨੀ ਭਾਰੀ ਹੈ। ਤੇ ਅਸੀਂ ਉਹਨੂੰ ਇੱਕ ਦੋ ਵਾਰ ਕਿਹਾ ਸ਼ਨੀ ਸਾਡਾ ਗੁਰੂ ਲਾਹੁਣ ਜਾਣਦਾ ਹੈ, ਅਸੀਂ ਖੁਦ ਵੀ ਲਾਹੁਣਾ ਜਾਣਦੇ ਹਾਂ, ਸਾਡੇ ਕੋਲ gurbani ਦੀ ਤਾਕਤ ਹੈ, gurbani ਦੀ ਐਨਰਜੀ ਹੈ, ਮੂਲ ਮੰਤਰ ਦੀ ਤਾਕਤ ਹੈ, ਪਰ ਉਹ ਮੰਨਦਾ ਨਹੀਂ। ਆਹ ਲੋਟਾ ਲੈ ਕੇ ਆਏ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਜਿਹੜਾ ਇਹਦੇ ਵਿੱਚ ਤੇਲ ਹੈ ਉਹਨੂੰ ਇੱਕ ਕੜਾਹੀ 'ਚ ਪਾ ਦਿਓ, ਇੰਜ ਕਰੋ ਇਸ ਲੋਟੇ ਦੇ, ਉਹ ਸਰਬਲੋਹ ਦਾ ਲੋਟਾ ਸੀ, ਕਹਿੰਦੇ ਇਸ ਲੋਟੇ ਦਾ ਕੜਾ ਬਣਾ ਕੇ ਆਪਣੇ ਗੁੱਟਾਂ 'ਚ ਪਾ ਲਓ। ਸਰਬਲੋਹ ਕੀ ਰੱਛਿਆ ਹਮਨੇ। ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਦਾ ਭਰਮ ਗੜ੍ਹ ਤੋੜ ਕੇ ਰੱਖ ਦਿੱਤਾ। ਸਿੱਖੋ, ਇਹੋ ਜਿਹਿਆਂ ਵਹਿਮਾਂ ਦੇ ਵਿੱਚ ਪੈਣ ਦੀ ਲੋੜ ਕੋਈ ਨਹੀਂ, ਜਦੋਂ ਤੁਹਾਡੇ ਕੋਲ ਸਾਖਸ਼ਾਤ ਅਕਾਲ ਪੁਰਖ ਵਾਹਿਗੁਰੂ ਦਾ ਰੂਪ, ਸ਼ਬਦ ਰੂਪ gurbani ਹੈ। ਸਾਡੇ ਵਾਸਤੇ ਮੰਤਰਾਂ ਚੋਂ ਸਰਮੌਰ ਮੰਤਰ gurbani ਹੈ, ਜੰਤਰਾਂ ਚੋਂ ਸਰਮੌਰ ਜੰਤਰ gurbani ਹੈ।
ਧਿਆਨਨ ਮੈਂ ਧਿਆਨ, ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਸਿੱਖਾ ਤੇਰੇ ਵਾਸਤੇ ਗਿਆਨ ਤੇਰੀ gurbani ਹੋਣੀ ਚਾਹੀਦੀ ਹੈ, ਤੇਰੇ ਵਾਸਤੇ ਧਿਆਨ ਤੇਰੇ ਗੁਰੂ ਦਾ ਹੋਣਾ ਚਾਹੀਦਾ ਹੈ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਤੇ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਬੱਚਿਆਂ ਦਾ ਜੀਵਨ ਦੀ ਪਾਲਣਾ ਪੋਸ਼ਣਾ ਕਰ, ਆਪਣੇ ਬੱਚਿਆਂ ਦੇ ਵਿੱਚ ਹੱਸ ਖੇਡ, ਆਪਣੇ ਬੱਚਿਆਂ ਦੇ ਵਿੱਚ ਗੁਜ਼ਾਰਾ ਕਰ, ਖੁਸ਼ ਰਹਿ, ਜ਼ਿੰਦਗੀ ਨੂੰ ਮਾਣ, ਹੱਸਣਾ ਖੇਡਣਾ ਮਨ ਕਾ ਚਾਓ। ਫਿਰ ਅੱਗੇ ਇੱਕ ਪੰਕਤੀ ਹੈ, ਜਿਨ ਮਨ ਭਾਉ ਤਿਨਾ ਮਨ ਭਾਉ। ਹੱਸਣਾ ਖੇਡਣਾ ਚਾਹੀਦਾ ਹੈ, ਪਰ ਹੱਸਣਾ ਖੇਡਣਾ ਵੀ ਇੱਕ ਲਿਮਟ 'ਚ ਹੋਵੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਭਉ ਦੇ ਵਿੱਚ ਹੋਵੇ। ਜਦੋਂ ਬੰਦੇ ਦੇ ਅੰਦਰੋਂ ਡਰ ਚੁੱਕਿਆ ਜਾਂਦਾ ਹੈ, ਉਦੋਂ ਬੰਦਾ ਫਿਰ ਸਾਰੇ ਪਾਪ ਕਮਾਉਣੇ ਸ਼ੁਰੂ ਕਰ ਦਿੰਦਾ ਹੈ।